ਮਾਤਮ ਆਲੀਆ ਬਿਗਲ ਵਜਾਉਣ ਦਾ ਐਲਾਨ ਕੀਤਾ, ਬਾਅਦ ਵਿੱਚ ਉਹਨਾਂ ਨੇ ਇਹ ਐਲਾਨ ਵਾਪਸ ਲੈ ਲਿਆ। ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਇਹਨਾਂ ਚੀਜ਼ਾਂ ਦਾ, ਇਹ ਭੋਲੇ ਨੇ ਅਤੇ ਸਿੱਖ ਜਾਣਗੇ ਹੌਲੀ ਹੌਲੀ ਕਿ ਕਿਵੇਂ ਗੱਲ ਕਰਨੀ ਹੈਗੀ ਹੈ, ਕਿਹੜੀ ਰਸਮ ਕਿਵੇਂ ਕਰਨੀ ਹੈ, ਅਜੇ ਪਤਾ ਨਹੀਂ ਉਹਨਾਂ ਨੂੰ। ਇੱਕ ਟਰਮ ਹੋਰ ਉਹਨਾਂ ਨੂੰ ਚੀਫ ਮਿਨਿਸਟਰ ਜੇ ਬਣਾ ਦਈਏ ਤੇ ਉਹਦੇ 'ਚ ਸਿੱਖ ਜਾਣਗੇ ਸਾਰਾ ਕੁਝ।
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਾਹਿਬ ਨੂੰ, ਸਿੱਖੀ ਨਾਲ ਰਿਲੇਟਡ ਮੁੱਦਿਆਂ ਤੇ ਕੋਈ ਵੀ ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਸਿੱਖ ਜਥੇਬੰਦੀਆਂ ਜਾਂ ਸਿੱਖ ਧਾਰਮਿਕ ਲੀਡਰਾਂ ਨਾਲ ਸਲਾਹ ਕਰਨੀ ਚਾਹੀਦੀ ਹੈ?
ਉਹ ਮੁਸਲਮਾਨ ਹਿੰਦੂਆਂ ਨਾਲ ਹੀ ਸਲਾਹ ਕਰ ਲੈਣ, ਉਹਨਾਂ ਨੂੰ ਜ਼ਿਆਦਾ ਪਤਾ ਹੈ ਇਹ ਮਾਨ ਸਾਹਿਬ ਤੋਂ ਜ਼ਿਆਦਾ। ਸਿੱਖਾਂ ਨਾਲ ਖਾਸ ਕਰਕੇ ਕੀ ਕਰਨੀ ਹੈ? ਹੋਰ ਤੁਹਾਨੂੰ ਦੱਸਿਆ, ਤੁਹਾਡੀਆਂ ਬਿਜਲੀ ਦੀਆਂ ਤਾਰਾਂ ਤੇ ਖੰਭੇ ਤਬਦੀਲ ਹੋ ਜਾਣੇ ਆ ਅਗਲੇ ਸਾਲ ਤੱਕ ਤੇ ਤੁਹਾਡੀ ਕੋਈ ਵੀ ਮਸ਼ੀਨ ਸੜੂਗੀ ਨਹੀਂ ਤੇ ਵਧੀਆ ਤੁਹਾਨੂੰ ਕਰੰਟ ਮਿਲੂਗਾ। ਹਾਂ, ਉਹਨਾਂ ਦੀ ਮਾਫੀ ਦੇਣੀ ਚਾਹੀਦੀ ਹੈ ਜੀ, ਪਰ ਜਿਹੜੇ ਅਮਿਤ ਸ਼ਾਹ ਜੀ ਕਹਿੰਦੇ ਆ ਕਿ ਉਹਨਾਂ ਨੇ ਪਛਤਾਵਾ ਨਹੀਂ ਕੀਤਾ ਹੈਗਾ, ਇਹ ਗਲਤ ਗੱਲ ਹੈ। ਪਰ ਜਿਹੜੀ ਬੀਬੀ ਬਾਣੋ ਦੇ ਕਾਤਲ ਸੀਗੇ, ਜਿਨ੍ਹਾਂ ਨੇ ਬੀਬੀ ਬਾਣੋ ਦੇ ਉੱਤੇ ਜਬਰ ਜਨਾਹ ਕੀਤਾ, ਉਹਨਾਂ ਨੂੰ ਤਾਂ ਪੂਰੀ ਸਜ਼ਾ ਵੀ ਨਹੀਂ ਕੱਟਣ ਦਿੱਤੀ ਜੇਲ੍ਹ ਦੇ ਵਿੱਚ। ਉਹ ਤਾਂ ਉਹਨਾਂ ਨੂੰ ਬਗੈਰ ਪੂਰੇ 14 ਸਾਲ ਤੋਂ ਪਹਿਲਾਂ ਹੀ ਉਹਨਾਂ ਨੂੰ ਰਿਹਾ ਕਰਤਾ। ਪਰ ਇਹਦੇ ਲਈ ਆਪਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਕਿ ਡਿਬੇਟ ਤੋਂ ਬਗੈਰ ਇਹ ਬਿੱਲ ਸਾਰੇ ਪਾਸ ਕੀਤੇ ਗਏ ਆ। ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਐਮਰਜੈਂਸੀ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸੀਗੇ, ਉਸੇ ਤਰ੍ਹਾਂ ਮੋਦੀ ਸਰਕਾਰ ਨੇ ਬਿੱਲ ਪੇਸ਼ ਕੀਤੇ ਹੈ ਤੇ ਪਾਸ ਕਰਾਏ ਹੈ। ਇੰਦਰਾ ਗਾਂਧੀ ਤੇ ਆਹ ਜਿਹੜੇ ਬਿੱਲ ਪਾਸ ਕਰਾਏ ਹੈ ਮੋਦੀ ਸਾਹਿਬ ਨੇ, ਅਮਿਤ ਸ਼ਾਹ ਨੇ, ਕੋਈ ਫਰਕ ਇਹਨਾਂ ਦੇ ਵਿੱਚ ਹੈ ਨਹੀਂਗਾ। ਵੀ ਬਹੁਤ ਫਖਰ ਹੋਣਾ ਚਾਹੀਦਾ, ਮੈਨੂੰ ਵੀ ਫਖਰ ਹੈ ਕਿ ਇਹ ਜਿਹੜੇ ਲੋਕ ਬੋਲ ਨਹੀਂ ਸਕਦੇ ਹੈਗੇ, ਤੁਸੀਂ ਤਾਂ ਸਾਰੇ ਮੇਰੇ ਕੋਲੇ ਆ ਕੇ ਕਹਿ ਸਕਦੇ ਹੋ ਜੀ, ਪਰ ਇਹਨਾਂ ਦੀ ਨੁਮਾਇੰਦਗੀ ਤਾਂ ਕੋਈ ਹੈ ਨਹੀਂ। ਤੇ ਉਹ ਤੁਸੀਂ ਸਾਰਿਆਂ ਨੇ ਅੱਜ ਇੱਥੋਂ ਦੇ ਨਿਜ਼ਾਮ ਨੇ, ਤੁਸੀਂ ਸਾਰਿਆਂ ਨੇ ਮਿਲ ਕੇ ਕੀਤੀ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਹਾਂ।
ਸਰ, ਅੱਜ ਤੱਕ ਐਮਪੀ ਕਿੰਨੇ ਆਏ, ਕਿੰਨੇ ਗਏ? ਕੀ ਅੱਜ ਤੱਕ ਕਿਸੇ ਨੇ ਟਰਾਈ ਸਾਈਕਲ ਵੰਡੇ ਨੇ?
ਇਹ ਤੁਸੀਂ ਇਹ ਦੱਸ ਸਕਦੇ ਹੋ, ਮੈਂ ਤਾਂ ਆਪਣੀ ਤਾਰੀਫ ਨਹੀਂ ਕਰਨੀ ਹੈਗੀ।
ਜੀ।
ਇਹ ਤਾਂ ਤੁਸੀਂ ਦੱਸ ਸਕਦੇ ਹੋ ਕੀ ਹੋਇਆ।
ਜੀ।
ਪਰ ਜਿਹੜੀ ਮੇਰੀ ਡਿਊਟੀ ਹੈ, ਜਿਹੜੇ ਬੰਦੇ ਨਹੀਂ ਸੁਣ ਸਕਦੇ, ਬੋਲ ਸਕਦੇ, ਉਹਨਾਂ ਲਈ ਮੈਂ ਸਮਝਿਆ ਕਿ ਬਰਨਾਲੇ ਵੀ ਕਰਤਾ ਹੈ, ਸੰਗਰੂਰ ਵੀ ਕਰਤਾ ਹੈ, ਲਹਿਰਾ ਗਾਗਾ ਰਹਿ ਗਿਆ, ਹੋਰ ਜਿਹੜੇ ਇੱਥੇ ਵੀ ਰਹਿ ਜਾਣਗੇ ਉਹਨਾਂ ਦਾ ਵੀ ਅਗਲੇ ਵਾਰੀ ਕਰ ਦਾਂਗੇ।
ਸਰ, ਜ਼ਰੂਰ।
ਸ਼ਹਿਰ ਲਈ ਹੋਰ ਕੀ ਕਰ ਸਕਦੇ ਹੋ ਤੁਸੀਂ ਸਰ?
ਹੋਰ ਤੁਹਾਨੂੰ ਦੱਸਿਆ, ਤੁਹਾਡੀਆਂ ਬਿਜਲੀ ਦੀਆਂ ਤਾਰਾਂ ਤੇ ਖੰਭੇ ਤਬਦੀਲ ਹੋ ਜਾਣੇ ਆ ਅਗਲੇ ਸਾਲ ਤੱਕ ਤੇ ਤੁਹਾਡੀ ਕੋਈ ਵੀ ਮਸ਼ੀਨ ਸੜੂਗੀ ਨਹੀਂ ਤੇ ਵਧੀਆ ਤੁਹਾਨੂੰ ਕਰੰਟ ਮਿਲੂਗਾ।
ਸਰ, ਮਲੇਰਕੋਟਲੇ ਲਈ ਹੋਰ ਕੀ ਕੀ ਸੌਗਾਤਾਂ ਲੈ ਕੇ ਆ ਰਹੇ ਹੋ ਤੁਸੀਂ?
ਮੈਂ ਸੋਚ ਰਿਹਾ ਕਿ ਸ਼ੇਰ ਮੁਹੰਮਦ ਖਾਨ ਪਰਸੋਂ ਨੂੰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਜਿਨ੍ਹਾਂ ਦੇ ਲਈ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀਗਾ, ਅਸੀਂ ਉਹਨਾਂ ਦੇ ਲਈ ਕੋਈ ਯਾਦਗਾਰ ਬਣਾਈਏ। ਪਰ ਇੱਥੋਂ ਦੀ ਜਿਹੜੀ ਕਮੇਟੀ ਆ, ਉਹ ਅਜੇ ਸਾਨੂੰ ਇਜਾਜ਼ਤ ਨਹੀਂ ਦੇ ਰਹੀ ਕਿ ਫਲਾਣੀ ਜਗ੍ਹਾ ਦੇ ਵਿੱਚ, ਜੇ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਹੋਊਗੀ ਤੇ ਸਾਨੂੰ ਜਗ੍ਹਾ ਦੇ ਦੋਗੇ, ਫੇਰ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਲਈ ਆਪਾਂ ਜੇ ਕੋਈ ਯਾਦਗਾਰ ਬਣਵਾ ਦਈਏ, ਉਹ ਬੜੀ ਵਰਲਡ ਫੇਮਸ ਹੋਊਗੀ। ਕਿਉਂ ਕਰਕੇ ਹਾਂ ਦਾ ਨਾਅਰਾ ਸਾਹਿਬਜ਼ਾਦਿਆਂ ਨੂੰ ਬਚਾਉਣ ਦੇ ਲਈ ਏਡੇ ਵੱਡੇ ਔਰੰਗਜ਼ੇਬ ਹਕੂਮਤ ਨੂੰ ਉਹਨਾਂ ਨੇ ਕਿਹਾ ਸੀਗਾ। ਤਾਂ ਮੈਂ ਸਮਝਦਾ ਕਿ ਇਹ ਦੇਣ ਸਾਡੀ ਪਾਰਟੀ ਦੀ ਬਹੁਤ ਹੋਊਗੀ ਮਲੇਰਕੋਟਲੇ ਨੂੰ, ਜੇ ਸ਼ੇਰ ਮੁਹੰਮਦ ਖਾਨ ਸਾਹਿਬ ਦਾ ਇੱਥੇ ਬਣ ਜੇ ਤੇ ਜਿਹੜੀ ਇੱਥੋਂ ਦੇ ਪੈਲੇਸ ਹੈਗੀ ਹੈ ਉਹਦੀ ਸੰਭਾਲ ਹੋ ਜੇ ਤੇ ਜਿਹੜਾ ਇਹਨਾਂ ਦਾ ਜਿੱਥੇ ਦਫਨ ਹੁੰਦਾ ਹੈ ਰਾਜਿਆਂ ਦਾ, ਮਹਾਰਾਜਿਆਂ ਦਾ, ਨਵਾਬਾਂ ਦਾ, ਉਹਨਾਂ ਦੇ ਵੀ ਆਰਕੀਓਲੋਜੀਕਲ ਸੁਸਾਇਟੀ ਸੰਭਾਲ ਕਰਨੀ ਸ਼ੁਰੂ ਕਰ ਦੇਵੇ ਤੇ ਇੱਥੋਂ ਦਾ ਜਿਹੜਾ ਕਲਚਰ ਹੈ, ਸੱਭਿਆਚਾਰ, ਉਹ ਮੈਂ ਚਾਹੁੰਦਾ ਕਿ ਉਹਨੂੰ ਸੰਭਾਲ ਲਈਏ।
ਮਾਨ ਸਾਹਿਬ, ਸੀਐਮ ਭਗਵੰਤ ਮਾਨ ਨੇ ਪਹਿਲਾਂ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਹਫ਼ਤੇ ਕਰਕੇ ਮਾਤਮ ਵਾਲੀਆਂ ਬਿਗਲ ਵਜਾਉਣ ਦਾ ਐਲਾਨ ਕੀਤਾ, ਬਾਅਦ ਵਿੱਚ ਉਹਨਾਂ ਨੇ ਇਹ ਐਲਾਨ ਵਾਪਸ ਲੈ ਲਿਆ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਇਹਨਾਂ ਚੀਜ਼ਾਂ ਦਾ, ਇਹ ਭੋਲੇ ਨੇ ਤੇ ਸਿੱਖ ਜਾਣਗੇ ਹੌਲੀ ਹੌਲੀ ਕਿ ਕਿਵੇਂ ਗੱਲ ਕਰਨੀ ਹੈਗੀ ਹੈ, ਕਿਹੜੀ ਰਸਮ ਕਿਵੇਂ ਕਰਨੀ ਹੈ, ਅਜੇ ਪਤਾ ਨਹੀਂ ਉਹਨਾਂ ਨੂੰ। ਇੱਕ ਟਰਮ ਹੋਰ ਉਹਨਾਂ ਨੂੰ ਚੀਫ ਮਿਨਿਸਟਰ ਜੇ ਬਣਾ ਦਈਏ ਤੇ ਉਹਦੇ 'ਚ ਸਿੱਖ ਜਾਣਗੇ ਸਾਰਾ ਕੁਝ।
ਆਉਣ ਵਾਲੀਆਂ ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਰਿਸਪੌਂਸ ਮਿਲ ਰਿਹਾ?
ਰੱਸੀ ਦਾ ਐਲਾਨ ਕਰਿਆ।
ਮੈਨੂੰ ਤਾਂ ਠੀਕ ਹੈ ਜੀ, ਇਹ ਤੁਸੀਂ ਦੱਸਣਾ ਕਿ ਇਹ ਕਿਹਨੂੰ ਰਿਸਪੌਂਸ ਦਿਓਗੇ।
ਮਾਨ ਸਾਹਿਬ, ਜਿਹੜੇ ਸੰਸਦ ਮੈਂਬਰ ਮੁਅੱਤਲ ਕੀਤੇ ਜਾ ਰਹੇ ਨੇ, ਵਿਰੋਧੀ ਪਾਰਟੀਆਂ ਉਹਦਾ ਉਹ ਵੀ ਕਰ ਰਹੀਆਂ ਨੇ, ਇਹਦੇ ਬਾਰੇ?
ਉਹ ਜਿਹੜਾ ਬਿੱਲ ਕਾਨੂੰਨ ਦਾ ਪਾਸ ਕੀਤਾ ਗਿਆ, ਉਹ ਬਿਲਕੁਲ ਇਹ ਗੈਰ ਜਮਹੂਰੀਅਤ ਹੈ, ਗੈਰ ਸੰਵਿਧਾਨਕ ਹੈ, ਕਿਉਂ ਕਰਕੇ ਆਪੋਜੀਸ਼ਨ ਪਾਰਲੀਮੈਂਟ ਦੇ ਵਿੱਚ ਹੈ ਨਹੀਂ ਸੀਗੀ ਤੇ ਡਿਬੇਟ ਤੋਂ ਬਗੈਰ ਜਿਹੜਾ ਇਹ ਬੀਜੇਪੀ ਆਰਐਸਐਸ ਨੇ ਉਹ ਕਾਨੂੰਨ ਦੇ ਬਿੱਲ ਪਾਸ ਕਰਾਏ ਹੈ, ਉਹ ਬੜੇ ਨਜਾਇਜ਼ ਹੈ। ਤੇ ਮੈਂ ਬੋਲਿਆ ਵੀ ਹੈਗਾ ਤੇ ਮੈਨੂੰ ਟਾਈਮ ਵੀ ਨਹੀਂ ਸੀ ਦਿੰਦੇ, ਪਰ ਜ਼ਬਰਦਸਤੀ ਮੈਂ ਉੱਥੇ ਖੜ੍ਹ ਕੇ ਕਿੰਨੇ ਘੰਟੇ ਥੋੜ੍ਹਾ ਜਿਹਾ ਟਾਈਮ ਮਿਲਿਆ ਜਿਹੜਾ ਮੈਂ ਕਹਿ ਸਕਿਆ ਹੈਗਾ। ਪਰ ਇਹਦੇ ਲਈ ਆਪਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਕਿ ਡਿਬੇਟ ਤੋਂ ਬਗੈਰ ਇਹ ਬਿੱਲ ਸਾਰੇ ਪਾਸ ਕੀਤੇ ਗਏ ਹੈ। ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਐਮਰਜੈਂਸੀ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸੀਗੇ, ਉਸੇ ਤਰ੍ਹਾਂ ਮੋਦੀ ਸਰਕਾਰ ਨੇ ਬਿੱਲ ਪੇਸ਼ ਕੀਤੇ ਹੈ ਤੇ ਪਾਸ ਕਰਾਏ ਹੈ। ਇੰਦਰਾ ਗਾਂਧੀ ਤੇ ਆਹ ਜਿਹੜੇ ਬਿੱਲ ਪਾਸ ਕਰਾਏ ਹੈ ਮੋਦੀ ਸਾਹਿਬ ਨੇ, ਅਮਿਤ ਸ਼ਾਹ ਨੇ, ਕੋਈ ਫਰਕ ਇਹਨਾਂ ਦੇ ਵਿੱਚ ਹੈ ਨਹੀਂਗਾ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਾਹਿਬ ਨੂੰ ਸਿੱਖੀ ਨਾਲ ਰਿਲੇਟਡ ਮੁੱਦਿਆਂ ਤੇ ਕੋਈ ਵੀ ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਸਿੱਖ ਜਥੇਬੰਦੀਆਂ ਜਾਂ ਸਿੱਖ ਧਾਰਮਿਕ ਲੀਡਰਾਂ ਨਾਲ ਸਲਾਹ ਕਰਨੀ ਚਾਹੀਦੀ ਹੈ?
ਉਹ ਮੁਸਲਮਾਨ ਹਿੰਦੂਆਂ ਨਾਲ ਹੀ ਸਲਾਹ ਕਰ ਲੈਣ, ਉਹਨਾਂ ਨੂੰ ਜ਼ਿਆਦਾ ਪਤਾ ਹੈ ਇਹ ਮਾਨ ਸਾਹਿਬ ਤੋਂ ਜ਼ਿਆਦਾ। ਸਿੱਖਾਂ ਨਾਲ ਖਾਸ ਕਰਕੇ ਕੀ ਕਰਨੀ ਹੈ?
ਬਾਕੀ
ਹਾਂ।
ਸਰ, ਟਰਾਈਸਾਈਕਲ ਨੇ ਜਿਹੜੇ ਜ਼ਰੂਰਤਮੰਦਾਂ ਨੂੰ ਦਿੱਤੇ ਗਏ ਨੇ, ਕਈ ਐਸੇ ਜ਼ਰੂਰਤਮੰਦ ਵੀ ਅਸੀਂ ਦੇਖੇ ਨੇ, ਉਹਨਾਂ ਕੋਲ ਆਲਰੇਡੀ ਪਹਿਲਾਂ ਹੈਗੇ ਨੇ ਬੈਟਰੀ ਵਾਲੇ ਸਾਈਕਲ।
ਰਾਜੋਆਣਾ ਵਾਲੀ ਗੱਲ ਵੀ
ਕੀ ਸਰ ਇਹ ਜਾਇਜ਼ ਹੈ, ਉਹੀ ਸਾਈਕਲ ਕਿਸੇ ਹੋਰ ਨੂੰ ਜ਼ਰੂਰਤਮੰਦ ਨੂੰ ਦਿੱਤੇ ਜਾਂਦੇ?
ਹਾਂ, ਦਿੱਤੇ ਜਾਣੇ ਚਾਹੀਦੇ ਸੀ ਜੀ।
ਜੀ ਸਰ, ਦੋ ਦੋ ਤਿੰਨ ਤਿੰਨ ਹੈਗੇ ਉਹਨਾਂ ਕੋਲੇ ਆਲਰੇਡੀ ਪਹਿਲਾਂ ਹੀ।
ਫਿਰ ਅੱਗੇ ਆਪਾਂ ਫਿਰ ਸਾਨੂੰ ਇਹਦੀ ਚੀਜ਼ ਦਾ ਪਤਾ ਨਹੀਂ ਹੈ,
ਹਾਂ, ਪੜਤਾਲ ਜ਼ਰੂਰੀ ਆ ਉਹਨਾਂ ਦੀ।
ਜੀ ਸਰ।
ਪਰ ਜੇ ਪਤਾ ਹੁੰਦਾ ਤਾਂ ਫਿਰ ਇਹ ਕਰਾ ਦਾਂਗੇ ਜੀ, ਕਰਾ
ਤੇ ਸਰ ਇਹਦੀ ਜਾਂਚ ਕਰੋਗੇ ਸਰ ਜਿਹਦੇ?
ਬਾਕੀ ਸਰ ਰਾਜੋਆਣਾ ਸਾਹਿਬ ਦੇ ਜਿਹੜਾ ਚੱਲ ਰਿਹਾ ਮੁੱਦਾ, ਰਾਜੋਆਣਾ ਸੰਬੰਧੀ ਜੋ ਚੱਲ ਰਹੀ ਆ ਗੱਲਬਾਤ, ਬਲਵੰਤ ਸਿੰਘ ਰਾਜੋਆਣਾ ਜੀ ਦੇ।
ਦਾਂਗੇ। ਹੂੰ ਕੀ ਜੀ? ਕਿਹੜੀ? ਹਾਂ, ਉਹਨਾਂ ਦੀ ਮਾਫੀ ਦੇਣੀ ਚਾਹੀਦੀ ਹੈ ਜੀ, ਪਰ ਜਿਹੜੇ ਅਮਿਤ ਸ਼ਾਹ ਜੀ ਕਹਿੰਦੇ ਆ ਕਿ ਉਹਨਾਂ ਨੇ ਪਛਤਾਵਾ ਨਹੀਂ ਕੀਤਾ ਹੈਗਾ, ਇਹ ਗਲਤ ਗੱਲ ਹੈ। ਪਰ ਜਿਹੜੀ ਬੀਬੀ ਬਾਣੋ ਦੇ ਕਾਤਲ ਸੀਗੇ, ਜਿਨ੍ਹਾਂ ਨੇ ਬੀਬੀ ਬਾਣੋ ਦੇ ਉੱਤੇ ਜਬਰ ਜਨਾਹ ਕੀਤਾ, ਉਹਨਾਂ ਨੂੰ ਤਾਂ ਪੂਰੀ ਸਜ਼ਾ ਵੀ ਨਹੀਂ ਕੱਟਣ ਦਿੱਤੀ ਜੇਲ੍ਹ ਦੇ ਵਿੱਚ। ਉਹ ਤਾਂ ਉਹਨਾਂ ਨੂੰ ਬਗੈਰ ਪੂਰੇ 14 ਸਾਲ ਤੋਂ ਪਹਿਲਾਂ ਹੀ ਉਹਨਾਂ ਨੂੰ ਰਿਹਾ ਕਰਤਾ, ਤੇ ਉਹਨਾਂ ਨੇ ਵੀ ਕੋਈ ਪਛਤਾਵਾ ਤਾਂ ਕੀਤਾ ਨਹੀਂ ਸੀਗਾ, ਹੈ ਨਾ?
Thank
ਸੋ ਇਹ ਗੱਲ ਕਹਿਣੀ ਗਲਤ ਹੈ।
ਸ਼ੁਕਰੀਆ।